ਦੋਸਤੋ, welcome back to my new vlog. ਕਿੱਦਾਂ ਮਿੱਤਰੋ, ਠੀਕ ਆ ਸਾਰੇ? ਸਾਰਿਆਂ ਦਾ ਘਰ ਪਰਿਵਾਰ, ਫੈਮਿਲੀ, ਸੱਜਣ ਮਿੱਤਰ ਤੇ ਜਾਨਵਰ ਸੈੱਟ ਆ ਸਾਰਿਆਂ ਦੇ? ਸਾਰੇ ਸੱਜਣ ਮਿੱਤਰ ਬੇਲੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਸਾਰਿਆਂ ਨੂੰ ਇੱਕੋ ਰਿਕੁਐਸਟ ਕਿ ਜਿਹਨਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਤੇ ਆਪਣੇ ਚੈਨਲ ਦਾ ਲਿੰਕ ਆਪਣੇ ਸੱਜਣ ਮਿੱਤਰ ਬੇਲੀਆਂ ਨਾਲ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ, ਸਪੋਰਟ ਕਰਿਆ ਕਰੋ ਭਰਾ ਦੀ। ਠੀਕ ਆ ਮਿੱਤਰੋ, ਦਿਖਾਉਣੇ ਤੁਹਾਨੂੰ ਅੱਜ ਦੀ ਰੂਟੀਨ। ਆ ਲਓ ਜੀ ਮਿੱਤਰੋ, ਟਾਈਮ ਹੋ ਗਿਆ 8:30 ਤੇ ਆਪਾਂ ਕੋਠੇ ਤੇ ਆ ਗਏ। ਚਾਹ ਮੈਂ ਰੋਜ਼ ਦੀ ਤਰ੍ਹਾਂ ਨਾਲ ਹੀ ਲੈ ਕੇ ਆਉਂਦਾ। ਕੱਪ ਆਪਣਾ ਮੈਂ ਸਪੈਸ਼ਲ ਰੱਖਿਆ ਸਟੀਲ ਦਾ, ਇਹ ਨਾ ਕਿ ਉਹ ਹਰ ਰੋਜ਼ ਇੱਕੋ ਹੀ ਹੁੰਦਾ। ਤੇ ਆ ਸਾਹਮਣੇ ਘਰ 'ਚ ਵਿਆਹ ਆ, ਲਾਈਟਾਂ ਚੱਲਦੀਆਂ ਪਈਆਂ ਦੇਖ ਲਓ। ਅੱਜ 17 ਤਰੀਕ ਤੇ ਅੱਜ ਹੈਗਾ ਵਿਆਹ। ਜਾਨਵਰ ਹਲੇ ਖੋਲ੍ਹੇ ਨਹੀਂ, ਖੋਲ੍ਹਣੇ ਆ। ਹਵਾ ਬਹੁਤ ਜ਼ਿਆਦਾ ਚੱਲ ਰਹੀ ਤੇ ਠੰਡੀ ਠੰਡੀ, ਤੇ ਆਪਾਂ ਜਾਨਵਰਾਂ ਨੂੰ ਖੋਲੀਏ, ਇਹਨਾਂ ਨੂੰ ਦਾਣਾ ਪਾਣੀ ਦਈਏ। ਤੇ ਪਹਿਲਾਂ ਖੋਲਦੇ ਇੱਧਰ ਵਾਲਿਆਂ ਨੂੰ। ਆਹ ਲਓ ਜੀ, ਆਹ ਮਾਦੀ ਨੇ ਵੀ ਅੰਡੇ ਸੰਭਾਲੇ ਹੋਏ ਆ, ਆਹ ਦੇਖ ਲਓ। ਤੇ ਜਲਦੀ ਇਹ ਵੀ ਬੱਚੇ ਕੱਢੂਗੀ। ਤੇ ਜਿਹੜੇ ਹਿਸਾਬ ਨਾਲ ਅੰਡਿਆਂ ਤੋਂ ਫਟਾਫਟ ਉੱਠ ਜਾਂਦੀ, ਮੈਨੂੰ ਲੱਗਦਾ ਨਹੀਂ ਸ਼ਾਇਦ ਇੱਕੋ ਹੀ ਕੱਢੇ। ਆਹ ਲਓ ਜੀ, ਆ ਗਈ ਬਾਹਰ। ਤੇ ਅੰਡਿਆਂ ਦਾ ਰੰਗ ਤਾਂ ਦੱਸਦਾ ਹੈ ਵੀ ਠੀਕ ਆ, ਬਾਕੀ ਦੇਖਦੇ ਆ ਕੀ ਬਣੂਗਾ। ਆਹ ਤਾਂ ਆ ਗਈ ਚਾਰੇ ਬਾਹਰ, ਚੱਲੀ ਵਾਪਸ ਆਂਡਿਆਂ ਕੋਲ। ਇਹ ਆਊਗੀ ਜਦੋਂ ਦਾਣਾ ਡਿੱਗੂਗਾ ਫੇਰ। ਦਾਣੇ ਦਾ ਇੰਤਜ਼ਾਰ ਕਰਦੀ ਹੈ, ਚੱਲੀ ਅੰਦਰ। ਆ ਵੇ, ਇਹ ਆ ਗਈ। ਇਹਦਾ ਨਰ ਹੈਗਾ ਆਹ। ਚੱਕ ਲਈਏ। ਆਹ ਆ ਗਈ ਦਾਣਾ। ਤੇ ਹੁਣ ਆਪਾਂ ਖੋਲੀਏ ਇੱਧਰਲੇ ਜਾਨਵਰਾਂ ਨੂੰ।
ਆ ਗਈ ਕਾਲਾ ਬੱਚਾ ਬਾਹਰ ਤੇ ਆ ਇਹਨਾਂ ਨੇ ਜਗ੍ਹਾ ਪਸੰਦ ਕਰ ਲਈ ਆ, ਪਰ ਇਹ ਆ ਵੀ ਅੰਦਰ ਬਿੱਠਾਂ ਦਾ ਗੰਦ ਬਹੁਤ ਪਾਉਂਦੇ ਆ। ਤੇ ਉਹ ਵੀ ਬੱਚਾ ਆ ਬੈਠਾ ਇਹਨਾਂ ਦਾ, ਇੱਕ ਬੱਚਾ ਇਹਨਾਂ ਦਾ ਮਰ ਗਿਆ ਸੀ ਤੇ ਇੱਕ ਬਚਿਆ। ਆਹ ਮਾਦੀ, ਆਹ ਦੋਨੇ ਲੜਦੇ ਆ। ਸਾਲਾ ਉਹਨਾਂ ਲੜਦਾ ਅਸਲ 'ਚ ਘਰ ਉਹ ਆ ਜਿਹੜਾ ਤੈਨੂੰ ਦਿੱਤਾ ਉਹਦਾ ਹੀ ਆ, ਉਹ ਅਲੱਗ ਗੱਲ ਆ, ਉਹਦੀ ਹੁਣ ਘਰ ਵਾਲੀ ਹੈ ਨਹੀਂ ਇੱਥੇ। ਤੇ ਉੱਧਰ ਮਾਦੀ ਬੈਠੀ ਆਂਡਿਆਂ ਤੇ। ਤੇ ਇਹਨਾਂ ਨੇ ਵੀ ਆਹ ਜਗ੍ਹਾ ਸਿਲੈਕਟ ਕਰ ਲਈ ਆ। ਆਹ ਟੋਕਰੀ ਦੇ ਦਿੱਤੀ ਆ ਅੰਡੇ ਰੱਖਣ ਲਈ। ਹਾਂ ਬਈ, ਕਾਲਾ ਬੱਚਾ ਵੀ ਰਾਤੀ ਵੀ ਦਵਾਈ ਦਿੱਤੀ ਸੀ ਇਹਨੂੰ ਦਾਣਿਆਂ ਦੀ, ਹੌਲੀ ਹੌਲੀ ਠੀਕ ਹੋ ਜਾਣਾ ਇਹਨਾਂ ਨੇ। ਸਾਰੇ ਹੀ ਲੱਗ ਗਏ ਪਰ ਮਾਰਨ। ਦਾਣਾ ਹੈਗਾ ਥੋੜ੍ਹਾ ਥੋੜ੍ਹਾ, ਥੱਲਿਓਂ ਹੋਰ ਪਾ ਕੇ ਲਿਆਉਣਾ ਪੈਣਾ। ਓਹ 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 ਓਹ। ਆ ਲਓ ਜੀ, ਕਾਲੀ ਚੀਨੀ ਵੀ ਆ ਗਈ ਦਾਣਾ ਦੇਖ ਕੇ। ਦਾਣਾ ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਹੋਰ ਪਾ ਦੇਣਾ। ਆਹ ਲਓ। ਤੇ ਸ਼ਾਮ ਨੂੰ ਤੁਹਾਨੂੰ ਬਜੀ ਵੀ ਦਿਖਾਵਾਂਗੇ, ਉਹਨਾਂ ਦਾ ਦਾਣਾ ਪਾਣੀ ਚੇਂਜ ਕਰਾਂਗੇ, ਉਹ ਵੀ ਦਿਖਾਊਂਗਾ ਤੁਹਾਨੂੰ ਵਿੱਚ। ਦੋਨੇ ਆਂਡੇ ਵਾਲੀਆਂ ਮਾਦੀਆਂ ਆ ਗਈਆਂ ਬਾਹਰ ਤੇ ਹੁਣ ਕਾਲੀ ਚੀਨੀ ਆਂਡੇ ਰੱਖੂਗੀ ਬਸ ਜਲਦੀ। ਆਹ ਲਓ ਮਿੱਤਰੋ, ਤੇ ਹੁਣ ਇਹਨਾਂ ਨੂੰ ਆਪਾਂ ਬਜੀ ਨੂੰ ਦਾਣਾ ਪਾਈਏ। ਆ ਬੈਠੀ ਆ, ਦਾਣਾ ਇਹਨਾਂ ਕੋਲ ਪਿਆ ਹਲੇ। ਆਹ ਦੇ ਤੇ ਆ ਇਹਨਾਂ ਦਾ ਪਾਣੀ ਰੱਖਦੇ। ਆਹ ਲਓ, ਉਹ ਬੈਠੇ। ਦਾਣਾ ਇਹਨਾਂ ਨੂੰ ਕੱਲ੍ਹ ਪਾਇਆ ਸੀ, ਆਹ ਦੇ, ਤੇ ਪਾਣੀ ਇਹਨਾਂ ਦਾ ਚੇਂਜ ਕਰਤਾ। ਆਹ ਲਓ ਮਿੱਤਰੋ, ਤੇ ਕਾਲਾ ਬੱਚਾ ਦੇਖ ਲਓ। ਦਵਾਈ ਇਹਨੂੰ ਰਾਤੀ ਵੀ ਦਿੱਤੀ ਸੀ ਮੈਂ। ਦਾਣੇ ਦੇ ਸੁੱਕ ਗਏ ਆ, ਪਰ ਹੌਲੀ ਹੌਲੀ ਸੈੱਟ ਹੋਣਗੇ ਹੁਣ, ਇੱਕਦਮ ਨਹੀਂ ਠੀਕ ਹੋਣੇ। ਤੇ ਇਹਨਾਂ ਦਾ ਬੱਚਾ ਵੀ ਦੇਖ ਲਓ, ਉਹ ਬੈਠਾ ਪਿੱਛੇ। ਵਧੀਆ ਦਾਣਾ ਪਾਣੀ ਦੇ ਰਹੇ ਉਹਨਾਂ ਨੂੰ। ਆਹ ਓਹ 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 ਓਹ। ਸਭ ਦੇ ਮਸਤੀਆਂ ਲੜਦੀਆਂ, ਦੇਖ ਲਓ। ਜਿਹੜੇ ਜੇ ਕੱਟ ਕੀਤੇ ਕਿੱਦਾਂ ਖੰਭ ਮਾਰਦੇ ਪਏ ਸਾਰੇ। ਆਹ ਦੇ, ਆਹ ਸ਼ਾਹ ਉੱਡਦਾ ਫਿਰਦਾ। ਇਹਦਾ ਵੀ ਜੋੜਾ ਲੱਗ ਗਿਆ, ਇਹਨੂੰ ਜਗ੍ਹਾ ਬਣਾਤੀ, ਟੋਕਰੀ ਦੇ ਦਿੱਤੀ ਇਹਨਾਂ ਨੂੰ। ਇਹ ਵੀ ਜਲਦੀ ਅੰਡਾ ਰੱਖਣਗੇ ਮੇਰੇ ਹਿਸਾਬ ਨਾਲ। ਆਹ ਜਗ੍ਹਾ ਤੇ ਇੱਥੇ ਟੋਕਰੀ ਲਾਤੀ ਇਹਨਾਂ ਦੀ, ਜਲਦੀ ਅੰਡਾ ਰੱਖਣਾ ਇਹਨਾਂ ਨੇ। ਇੱਧਰ ਕਾਲੀ ਚੀਨੀ ਬੈਠੀ ਆ ਆਂਡਿਆਂ ਤੇ, ਆਹ ਦੇ, ਤੇ ਉੱਧਰ ਦੂਜੀ ਮਾਦੀ ਬੈਠੀ ਆ। ਤੇ ਆਹ ਬੱਚਾ ਵੀ ਦੇਖ ਲਓ। ਆਹ ਦੇ, ਕੱਲ੍ਹ ਨੂੰ ਹੈਗੀ ਛੁੱਟੀ। ਇਹ ਬੱਚੇ ਦੀ ਜਗ੍ਹਾ ਵੀ ਆਲੇ ਦੁਆਲੇ ਸਾਫ਼ ਕਰਾਂਗੇ ਕੱਲ੍ਹ ਨੂੰ। ਬਿੱਠਾਂ ਜਿਹੀਆਂ ਹੋ ਗਈਆਂ, ਉਹ ਵੀ ਸਾਫ਼ ਕਰ ਦੇਵਾਂਗੇ ਕੱਲ੍ਹ ਨੂੰ। ਛੁੱਟੀ ਆ ਕੱਲ੍ਹ ਨੂੰ, ਘਰੇ ਹੋਣਾ। ਤੇ ਹੁਣ ਪਾ ਦਈਏ ਇਹਨਾਂ ਨੂੰ ਦਾਣਾ। ਆਹ ਲਓ।
ਆਹ ਲਓ, ਆਂਡੇ ਵਾਲੀ ਮਾਦੀ ਵੀ ਆ ਗਈ, ਕਾਲੀ ਚੀਨੀ। ਨੀਲੇ ਜੋੜੇ ਨੂੰ ਵੀ ਜਗ੍ਹਾ ਮਿਲ ਗਈ, ਹੁਣ ਇਹ ਵੀ ਆਂਡੇ ਰੱਖੂਗਾ ਛੇਤੀ। ਕਾਲਾ ਬੱਚਾ ਦਾਣਾ ਤਾਂ ਆਪਣੇ ਆਪ ਚੱਕਣ ਲੱਗ ਪਿਆ, ਪਰ ਇਹਦੇ ਦਾਣੇ ਜਿਹੇ ਹੋ ਗਏ, ਉਹੀ ਦਿੱਕਤ ਪਰੇਸ਼ਾਨੀ ਆ ਬਸ। ਉਹ ਠੀਕ ਹੋ ਜਾਣ, ਉਹਦੀ ਦਵਾਈ ਦੇ ਰਿਹਾ ਮੈਂ ਇਹਨੂੰ। ਤੇ ਉਸ ਤੋਂ ਬਾਅਦ ਬੱਚਾ ਤਾਂ ਇਹ ਵਧੀਆ ਆ। ਲਓ ਜੀ। ਉਹ ਦੂਜੀ ਮਾਦੀ ਵੀ ਆ ਗਈ, ਜਿਹੜੀ ਪਰਲੇ ਪਾਸੇ ਆਂਡੇ ਤੇ ਬੈਠੀ, ਕਾਲੀ ਚਿੱਟੀ ਫੈਂਸੀ ਕੱਬਤਰੀ।
ਮਿੱਤਰੋ, ਇਹ ਸੀ ਅੱਜ ਦੀ ਵੀਡੀਓ। ਮਿਲਾਂਗੇ ਕੱਲ੍ਹ ਨੂੰ ਇੱਕ ਨਵੀਂ ਵੀਡੀਓ 'ਚ ਨਵੇਂ ਟੌਪਿਕ ਦੇ ਨਾਲ। ਤੇ ਸਾਰੇ ਸੱਜਣ ਮਿੱਤਰ ਬੇਲੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਸਾਰਿਆਂ ਨੂੰ ਇੱਕ ਹੋਰ ਰਿਕੁਐਸਟ ਕਿ ਜਿਹਨਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਤੇ ਆਪਣੇ ਚੈਨਲ ਦਾ ਲਿੰਕ ਆਪਣੇ ਸੱਜਣ ਮਿੱਤਰ ਬੇਲੀਆਂ ਨਾਲ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ ਤੇ ਜ਼ਿਆਦਾ ਤੋਂ ਜ਼ਿਆਦਾ ਚੈਨਲ ਨੂੰ ਸਬਸਕ੍ਰਾਈਬ ਕਰਕੇ ਭਰਾ ਦੀ ਸਪੋਰਟ ਕਰਿਆ ਕਰੋ। ਠੀਕ ਆ ਮਿੱਤਰੋ, ਸਤਿ ਸ੍ਰੀ ਅਕਾਲ, ਆਦਾਬ, ਨਮਸਤੇ।